ਇੱਕ ਮਾਨਯੋਗ ਸੀਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜਿਹੜਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਚਲਾਈ ਗਈ ਆ, ਉਸ ਦੇ ਵਿੱਚ ਥਾਣਾ ਸੁਲਤਾਨਵਿੰਡ ਅਤੇ ਏਸੀਪੀ ਪ੍ਰਵੇਸ਼ ਚੋਪੜਾ ਜੀ ਦੀ ਟੀਮ ਨੇ ਦੋ ਅਕਿਊਜ਼ਡ ਜਿਹੜੇ ਆ ਗ੍ਰਿਫਤਾਰ ਕੀਤੇ ਨੇ। ਉਸ ਦੇ ਵਿੱਚ ਗੁਰਵੰਤ ਸਿੰਘ ਉਰਫ ਮੰਗਾ ਤੇ ਪਲਵਿੰਦਰ ਸਿੰਘ ਉਰਫ ਸਨੀ, ਇਹ ਮੀਰਾਕੋਟ ਕਲਾਂ ਤੇ ਖੁਰਦ ਦੇ ਰਹਿਣ ਵਾਲੇ ਨੇ। ਇਹਨਾਂ ਦੋਵਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕਰਕੇ ਇਹਨਾਂ ਕੋਲੋਂ 130 ਗ੍ਰਾਮ ਪਹਿਲਾਂ ਹੈਰੋਇਨ ਬਰਾਮਦ ਕੀਤੀ ਗਈ, ਜਿਸ ਤੇ ਮੁਕੱਦਮਾ ਨੰਬਰ 9 ਥਾਣਾ ਸੁਲਤਾਨਵਿੰਡ ਜਿਹੜਾ ਦਰਜ ਕੀਤਾ ਗਿਆ। ਜਦੋਂ ਇਹਨਾਂ ਦੀ ਮਜ਼ੀਦ ਪੁੱਛਗਿੱਛ ਕੀਤੀ ਗਈ ਤੇ ਪੁੱਛਗਿੱਛ ਦੇ ਦੌਰਾਨ ਇਹਨਾਂ ਕੋਲ 710 ਗ੍ਰਾਮ ਜਿਹੜੀ ਹੈਰੋਇਨ ਆ ਹੋਰ ਰਿਕਵਰ ਜਿਹੜੀ ਆ ਕੀਤੀ ਗਈ ਹੈ। ਇਸ ਮੁਕੱਦਮੇ ਵਿੱਚ ਹੁਣ ਤੱਕ ਕੁੱਲ 840 ਗ੍ਰਾਮ ਜਿਹੜੀ ਹੈਰੋਇਨ ਆ ਉਹ ਰਿਕਵਰ ਕੀਤੀ ਗਈ ਹੈ। ਇਸ ਤੇ ਜਿਹੜੀ ਅੱਗੇ ਵੀ ਸਾਡੀਆਂ ਟੀਮਾਂ ਜਿਹੜੀਆਂ ਲੱਗੀਆਂ ਨੇ ਤੇ ਆਸ ਹੈ ਵੀ ਇਸ ਦੇ ਵਿੱਚ ਹੋਰ ਵੀ ਜਿਹੜੀ ਰਿਕਵਰੀ ਹੋ ਸਕਦੀ ਹੈ।
ਕਰਦੇ ਕੀ ਨੇ ਜੀ?
ਇਹ ਦੋਵੇਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਨੇ। ਜਿਹੜਾ ਗੁਰਵੰਤ ਸਿੰਘ ਉਰਫ ਮੰਗਾ ਹੈ, ਇਹ ਪੁਰਾਣਾ ਕ੍ਰਿਮੀਨਲ ਹੈ। ਇਸ ਤੇ ਪਹਿਲਾਂ ਇੱਕ 302 ਤੇ 307 ਦਾ ਮੁਕੱਦਮਾ ਦਰਜ ਆ। 302 ਦੇ ਵਿੱਚ ਇਹ ਇਸ ਵਕਤ ਬੇਲ ਤੇ ਆ। ਬੇਲ ਤੇ ਆ ਕੇ ਜਿਹੜਾ ਇਹ ਹੈਰੋਇਨ ਦਾ ਕੰਮ ਇਹਨੇ ਕਰਨਾ ਸ਼ੁਰੂ ਕਰਤਾ ਸੀਗਾ, ਜਿਸ ਤੇ ਜਿਹੜੇ ਸਾਡੀ ਟੀਮ ਨੇ ਇਹਨੂੰ ਨੈਬ ਕੀਤਾ ਹੈ।
ਅਕਸਰ ਦੇਖਿਆ ਜਾਂਦਾ ਕੋਈ ਬੇਰੁਜ਼ਗਾਰ ਹੋਵੇ ਤਾਂ ਨਸ਼ਾ ਵੇਚਣਾ ਸ਼ੁਰੂ ਕਰ ਦਿੰਦੇ। ਇਹਦੇ ਦੋਵੇਂ ਜਣੇ ਕੰਮ ਕਰਦੇ ਨੇ ਆਲਰੇਡੀ।
ਦੇਖੋ, ਪੈਸੇ ਦੀ ਲਾਲਸਾ ਜਿਹੜੀ ਆ ਉਹ ਇਸ ਕੰਮ ਵੱਲ ਇਹਨਾਂ ਨੂੰ ਤੋਰਿਆ ਸੀਗਾ, ਜਿਹੜਾ ਹੁਣ ਤੱਕ ਦੀ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਗੱਲ ਸਾਹਮਣੇ ਆਈ ਨੇ ਵੀ ਇੰਨੇ ਪੈਸੇ ਦੇ ਲਾਲਚ ਦੇ ਵਿੱਚ ਇਹਨਾਂ ਹੈਰੋਇਨ ਦਾ ਕੰਮ ਜਿਹੜਾ ਸ਼ੁਰੂ ਕੀਤਾ ਸੀਗਾ। ਇਸ ਤੋਂ ਅੱਗੇ ਜਿਨ੍ਹਾਂ ਦੇ ਬੰਦਿਆਂ ਨਾਲ ਇਹਨਾਂ ਦਾ ਟਾਈ ਅਪ ਸੀਗਾ, ਉਹ ਸਾਡੀ ਇਨਵੈਸਟੀਗੇਸ਼ਨ ਦੇ ਵਿੱਚ ਆਏ ਨੇ। ਇਸ ਤੋਂ ਅੱਗੇ ਹੋਰ ਨੋਮੀਨੇਟ ਕਰਕੇ ਅਸੀਂ ਇਹਨਾਂ ਨੂੰ ਅੱਗੇ ਵੀ ਇਸ ਲੜੀ ਨੂੰ ਤੋਰਾਂਗੇ।
ਇਹਨਾਂ ਦੇ ਬੈਕਵਰਡ ਲਿੰਕ ਕੋਈ ਫਾਰਵਰਡ ਲਿੰਕ ਕੋਈ?
ਦੋਵੇਂ ਇਹਦੇ ਵਿੱਚ ਜਿਹੜੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਸਾਡੇ ਕੋਲ ਆਲਮੋਸਟ ਇਹਨਾਂ ਦੇ ਨਾਂ ਜਿਹੜੇ ਉਹ ਸਾਹਮਣੇ ਆਏ ਨੇ। ਉਹਨਾਂ ਨੂੰ ਅਸੀਂ ਜਿਹੜਾ ਇਸ ਦੇ ਵਿੱਚ ਨਹੀਂ ਨਸ਼ਰ ਕਰ ਸਕਦੇ, ਕਿਉਂਕਿ ਇਸ ਆਪਰੇਸ਼ਨ ਨੂੰ ਜਿਹੜਾ ਵਾ ਅਸੀਂ ਅੰਜਾਮ ਤੱਕ ਅੱਗੇ ਤੱਕ ਪਹੁੰਚਾਵਾਂਗੇ।
ਪਰ ਤਾਰੋਂ ਪਾਰ ਆ ਰਹੇ ਸੀ ਇਹ ਸਮਾਨ ਸਰ?
ਇਹ ਫਿਲਹਾਲ ਤੇ ਇਹਨਾਂ ਇੱਥੇ ਲੋਕਲ ਕਨਸਾਈਨਮੈਂਟ ਜਿਹੜੀ ਇਹਨਾਂ ਲਈ ਆ। ਇਹ ਜਿਹੜਾ ਜਿਸ ਕੋਲੋਂ ਕਨਸਾਈਨਮੈਂਟ ਲਈ ਆ, ਉਸ ਤੋਂ ਇਹ ਗੱਲ ਕਲੀਅਰ ਹੋਏਗੀ ਵੀ ਇਹ ਜਿਹੜੀ ਕਨਸਾਈਨਮੈਂਟ ਹੈ ਤਾਰੋਂ ਪਾਰ ਆਈ ਹੈ।
ਸਰ, ਇਹ ਵੇਚਦੇ ਕਿਵੇਂ ਸੀ ਸਰ? ਤੁਸੀਂ ਇਲੈਕਟ੍ਰੀਸ਼ੀਅਨ ਦਾ ਕੰਮ ਕਰਦੇ ਸੀ।
ਵੇਖੋ, ਇਹ ਆਪਣੇ ਗਾਹਕ ਜਿਹੜੀ ਇਹਨਾਂ ਦਾ ਫੋਨ ਜਿਹੜਾ ਵਾ ਉਹ ਐਨਾਲਾਈਜ਼ ਕੀਤਾ ਗਿਆ ਤੇ ਜਿਹੜੇ ਇਹਨਾਂ ਦੇ ਜਿਨ੍ਹਾਂ ਤੋਂ ਜਿਹੜੀ ਆ ਫਾਰਵਰਡ ਲਿੰਕੇਜ ਆ, ਉਹ ਵੀ ਇਹਨਾਂ ਤੋਂ ਕੱਢ ਕੇ ਵੀ ਕਿਹੜੇ ਕਿਹੜੇ ਗਾਹਕ ਸੀਗੇ ਇਹਨਾਂ ਦੇ, ਉਹਨਾਂ ਨੂੰ ਇਨਵੈਸਟੀਗੇਟ ਕੀਤਾ ਜਾਵੇਗਾ। ਤੇ ਹਾਂ, ਬਿਲਕੁਲ।
ਘਰਾਂ ਘਰਾਂ 'ਚ ਵੀ ਵੇਚਦੇ ਸੀ?
ਇਹਨਾਂ ਨੇ ਜਿਸ ਤਰ੍ਹਾਂ ਹੁਣ 840 ਗ੍ਰਾਮ, ਇਹਨਾਂ ਨੂੰ 100 100, 50 50 ਗ੍ਰਾਮ ਕਰਕੇ ਇਹਨਾਂ ਆਪਣੇ ਗਾਹਕ ਬਣਾਏ ਸੀਗੇ। ਉਸ ਤੇ ਜਿਹੜੀ ਆ ਸਾਡੀਆਂ ਟੀਮਾਂ ਵਰਕਆਊਟ ਕਰ ਰਹੀਆਂ ਨੇ, ਉਹਨਾਂ ਨੂੰ ਵੀ ਜਿਹੜਾ ਇਸ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਐਂਟੈਂਗਲ ਕੀਤਾ ਜਾਏਗਾ।
ਕਿੰਨੇ ਸਮੇਂ ਤੋਂ ਸਰ ਇਹ ਲੱਗੇ ਹੋਏ ਨੇ ਇਸ ਧੰਦੇ?
ਇਹ ਥੋੜਾ ਸਮਾਂ ਪਹਿਲਾਂ ਜਿਹੜਾ ਬੇਲ ਤੇ ਆਇਆ ਸੀਗਾ, ਇਹ ਆਪਣਾ ਇਲੈਕਟ੍ਰੀਸ਼ੀਅਨ ਦਾ ਕੰਮ ਇਹਨਾਂ ਸ਼ੁਰੂ ਕਰ ਦਿੱਤਾ ਸੀਗਾ। ਇਲੈਕਟ੍ਰੀਸ਼ੀਅਨ ਦਾ ਕੰਮ ਕਰਨ ਦੇ ਵਿੱਚ ਵਿੱਚ ਹੀ ਇਹਨਾਂ ਦੋਵਾਂ ਜਣਿਆਂ ਨੇ ਪਲੈਨਿੰਗ ਕੀਤੀ ਵੀ ਆਪਾਂ ਹੈਰੋਇਨ ਦਾ ਕੰਮ ਸ਼ੁਰੂ ਕਰਨਾ। ਇਹਨਾਂ ਪਹਿਲਾਂ ਵੀ ਜਿਹੜਾ ਵਾ ਥੋੜਾ ਸਮਾਨ ਲਿਆਂਦਾ ਸੀਗਾ, ਉਸ ਤੇ ਵੀ ਸਾਡੀਆਂ ਟੀਮਾਂ ਜਿਹੜੀਆਂ ਵਰਕਆਊਟ ਕਰ ਰਹੀਆਂ ਨੇ।
ਜੇਲ੍ਹ ਚੋਂ ਆ ਕੇ ਨਹੀਂ ਸੁਧਰਿਆ ਜੀ?
ਬਿਲਕੁਲ ਹੀ, ਜਿਹੜਾ ਕ੍ਰਿਮੀਨਲ ਆ ਇਹਨੂੰ ਜਿਹੜੀ ਆ ਜਿਹਦੇ ਤੇ ਹੁਣ ਪਹਿਲਾਂ ਵੀ ਦੋ ਮੁਕੱਦਮੇ ਦਰਜ ਨੇ, ਉਹਨੂੰ ਇਸ ਚੀਜ਼ ਦੀ ਲਤ ਲੱਗ ਗਈ ਹੈ ਤੇ ਉਸ ਦੇ ਵਿੱਚ ਜਿਹੜਾ ਹੈਰੋਇਨ ਦੇ ਨਸ਼ੇ ਦੇ ਵਿੱਚ ਜਾਂ ਉਸ ਦੀ ਤਸਕਰੀ ਦੇ ਵਿੱਚ ਪੈ ਗਿਆ, ਜਿਸ ਨੂੰ ਸਾਡੀ ਟੀਮ ਨੇ ਜਿਹੜੀ ਆ ਰਿਕਵਰ ਕਰਕੇ ਇੰਨੀ ਰਿਕਵਰੀ ਕੀਤੀ ਆ ਤੇ ਇਸ ਤੋਂ ਅੱਗੇ ਵੀ ਅਸੀਂ ਡਿਵੈਲਪ ਕਰਾਂਗੇ।
ਕੀ ਕਾਮਯਾਬੀ ਸਮਝ?
ਕੱਲੀ ਤਸਕਰੀ ਕੱਲੀ ਕਰਦੇ ਆ ਜਾਂ ਨਾਲ ਆਪ ਵੀ ਲੈਂਦੇ ਨੇ ਜੀ ਇਹ ਨਾਲ ਵੀ ਨਸ਼ਾ?
ਨਹੀਂ, ਅਜੇ ਤੱਕ ਇਹਨਾਂ ਦੀ ਨਸ਼ੇ ਵਾਲੀ ਗੱਲ ਨਹੀਂ ਸਾਹਮਣੇ ਆਈ, ਪਰ ਅਜੇ ਇਨੀਸ਼ੀਅਲ ਇਨਵੈਸਟੀਗੇਸ਼ਨ ਨੇ। ਇਹਨੂੰ ਰਿਮਾਂਡ ਜਿਹੜਾ ਹੈ, ਰਿਮਾਂਡ ਤੇ ਨੇ ਸਾਡੇ ਕੋਲ। ਰਿਮਾਂਡ ਤੋਂ ਬਾਅਦ ਜਿਹੜੀ ਆ ਅਸੀਂ ਇਸ ਗੱਲ ਨੂੰ ਕਲੀਅਰ ਕਰ ਸਕਾਂਗੇ ਸਰ।
3 ਦਿਨ ਦੇ ਰਿਮਾਂਡ ਤੇ ਨੇ ਉਹਨਾਂ।
ਸਰ, ਕਿੰਨਾ ਮੁਸ਼ਕਲ ਸੀ ਜੀ ਹਜ਼ਾਰ ਨੂੰ ਫੜਨਾ, ਕਿਉਂਕਿ ਜਿਹੜੇ ਇਲੈਕਟ੍ਰੀਸ਼ੀਅਨ ਕੰਮ ਕਰਦੇ, ਬੰਦਾ ਸ਼ੱਕ ਵੀ ਨਹੀਂ ਕਰਦਾ।
ਬਿਲਕੁਲ ਜੀ, ਵੇਖੋ, ਜਿਹੜਾ ਪਹਿਲਾਂ ਕਲੀਨ ਆ, ਜਿਸ ਤੇ ਪਹਿਲਾਂ ਜਿਹੜਾ ਵਾ ਐਨਡੀਪੀਐਸ ਦਾ ਮੁਕੱਦਮਾ ਨਹੀਂ ਦਰਜ, ਇਹ ਸਾਡੀਆਂ ਜਿਹੜੀਆਂ ਇਹਨਾਂ ਨੇ ਇਹਨਾਂ ਕੋ ਬਕਾਇਦਾ ਸਾਡੀ ਟੀਮ ਕੋਲੇ ਜਿਹੜੀ ਇੱਕ ਸਪੈਸ਼ਲ ਇਨਫੋਰਮੇਸ਼ਨ ਆਈ ਸੀ, ਜਿਸ ਦੇ ਆਧਾਰ ਦੇ ਉੱਤੇ ਇਸ ਨੂੰ ਫੜਿਆ ਗਿਆ। ਇਹ ਸੋਰਸ ਬੇਸ ਇਨਫੋਰਮੇਸ਼ਨ ਦੇ ਉੱਤੇ ਜਿਹੜਾ ਨੈਟਵਰਕ ਜਿਹੜਾ ਇਹ ਬਸਟ ਹੋਇਆ ਹੈ।
ਤੇ ਮੈਂ ਕਿਹਾ ਏਦਾਂ ਇਹਨਾਂ ਨੂੰ ਫੜਨਾ ਕਾਫੀ ਔਖਾ ਹੁੰਦਾ, ਕਿਉਂਕਿ ਨੌਕਰੀ ਕਰਦੇ ਬੰਦਾ ਡਰ।
ਬਿਲਕੁਲ, ਤੁਸੀਂ ਜਿਹੜਾ ਬੰਦਾ ਹੁਣ ਨਾਰਮਲ ਜ਼ਿੰਦਗੀ ਜੀ ਰਿਹਾ ਹੈ ਜਾਂ ਜਿਹੜਾ ਨਾਰਮਲ ਕੰਮ ਕਰ ਰਿਹਾ ਹੈ, ਉਹ ਇੱਕ ਸ਼ੱਕ ਦੇ ਰਡਾਰ ਦੇ ਵਿੱਚ ਨਹੀਂ ਆਉਂਦਾ। ਇਸ ਤੇ ਸਾਨੂੰ ਜਿਹੜੀ ਹੈ ਸਪੈਸ਼ਲ ਇੰਟਲ ਜਿਹੜੀ ਮਿਲੀ ਸੀਗੀ, ਸਪੈਸੀਫਿਕ ਇੰਟਲ ਤੇ ਕੰਮ ਕਰਦਿਆਂ ਸਾਡੀ ਟੀਮ ਨੇ ਇਹਨਾਂ ਨੂੰ ਗ੍ਰੈਬ ਕੀਤਾ ਹੈ।
ਜਿਹੜੇ ਪਹਿਲੇ ਪਰਚੇ ਸੀ, ਉਹ ਕਾਹਦੇ ਸੀ ਦਰਜ ਸੀ?
ਇੱਕ 302 ਦਾ ਤੇ ਇੱਕ 307 ਦਾ ਮੁਕੱਦਮਾ।
ਕਿਹਦਾ ਕਤਲ ਕੀਤਾ ਸੀ ਸਰ?
ਇਹ ਲੋਕ ਇਹਨਾਂ ਦਾ ਕੰਬੋਹ ਥਾਣੇ ਮੁਕੱਦਮਾ ਦਰਜ ਹੋਇਆ ਨਾ ਜੀ 2018 ਦੇ ਵਿੱਚ ਹੀ 302 ਦਾ।
ਤੇ ਹੋਰ ਵੀ ਬੰਦੇ ਨੇ ਇਹਨਾਂ ਨਾਲ, ਕਿਉਂਕਿ ਦੋ ਬੰਦੇ ਨਾਲ?
ਹਾਂ, ਨਹੀਂ, ਬਿਲਕੁਲ, ਇਹਦੇ ਪਿੱਛੇ ਜਿੱਦਾਂ ਤੁਹਾਨੂੰ ਦੱਸਿਆ ਵੀ ਇਸ ਦੇ ਪਿੱਛੇ ਆਇਡੈਂਟੀਫਾਈ ਹੋ ਚੁੱਕੇ ਨੇ। ਉਸ ਨੂੰ ਅਸੀਂ ਨਾਮ ਨਹੀਂ ਤੁਹਾਨੂੰ ਨਸ਼ਰ ਕਰ ਸਕਦੇ, ਕਿਉਂਕਿ ਉਹਨਾਂ ਨੂੰ ਵੀ ਅਸੀਂ ਇਸ ਦੇ ਵਿੱਚ ਇੰਟੈਂਗਲ ਕਰਾਂਗੇ ਜੀ।
ਇੱਧਰ ਵੇਚਣ ਨੂੰ ਚਲਾਉਂਦੇ ਸੀ ਸਰ ਇੱਧਰ ਇਲਾਕੇ, ਕਿਉਂਕਿ ਸੁਲਤਾਨ ਏਰੀਆ ਥੋੜਾ ਉੱਥੇ ਵਿੱਚ।
ਹਾਂ, ਬਿਲਕੁਲ ਇਹ ਵੇਖੋ, ਇਹਨਾਂ ਨੇ ਜਿਹੜਾ ਦੋਵੇਂ ਚੀਜ਼ਾਂ ਨੇ, ਜਿਹੜੇ ਪੈਡਲਰ ਆ, ਜਿਹੜੀ ਹੁਣ ਸਮਾਨ ਲੈਣਾ ਵਾ ਉਹ ਬਿਗ ਸਮਗਲਰਸ ਤੋਂ ਲੈਣਾ ਵਾ, ਜਿਹੜਾ ਵੇਚਣਾ ਵਾ ਉਹਨਾਂ ਕੰਜ਼ਿਊਮਰ ਜਾਂ ਲੋ ਐਂਡ ਜਿਹੜੇ ਇਹਨਾਂ ਨੂੰ ਤਸਕਰੀ ਕਰਦੇ ਉਹਨਾਂ ਨੂੰ ਵੇਚਣਾ ਵਾ। ਇਹਨਾਂ ਦੋਵਾਂ ਚੀਜ਼ਾਂ।